ਆਰਡਰ ਵੀ ਸਟਿਚ ਹੈ ਤੇ ਹੈਗਾ ਵੀ ਐਨ ਪੂਰਾ ਟੌਪ ਕੁਆਲਿਟੀ ਦਾ ਸੱਜਣੋ। ਜੇ ਗੱਲਬਾਤ ਕਰ ਲਈਏ, ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ। ਆਰਡਰ ਜਿੰਨਾ ਅੱਗੇ ਦਾ ਨਾ ਓਨੀ ਆਰਡਰ ਇਹਦਾ ਪਿੱਛੇ ਦਾ ਜੇ ਗੱਲ ਕਰ ਲਈਏ, ਤੇ ਹੈਗਾ ਵੀ ਪੂਰਾ ਚੌੜਾ ਆਰਡਰ ਆ। ਤੇ ਉੱਤੋਂ ਵੀ ਯਾਰ ਬੱਛੀ ਦਾ ਕੋਈ ਲੇਖਾ ਨਹੀਂ, ਚੱਲਣ ਵਾਲਾ ਵੀ ਗਰਮੀ ਵਾਲਾ ਤੋਹਫਾ, ਤੇ ਦੁੱਧ ਵੀ ਯਾਰ ਮੇਰੇ ਹਿਸਾਬ ਨਾਲ ਇਹ ਚੰਗਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਪਹੁੰਚ ਚੁੱਕੇ ਆ ਬਾਈ ਆਪਾਂ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਮਾਦੇ ਦੇ dairy farm ਤੇ ਪਹੁੰਚੇ ਹੋਏ ਆ ਸੱਜਣੋ। ਇੱਕ ਦਿਖਾਵਾਂਗੇ ਆਹ ਬੱਛੀ ਸੂਣ ਦੇ ਬਿਲਕੁਲ ਨੇੜ ਆ, ਤੇ ਜਿਹੜੀ ਗੱਲ ਆ ਸੱਜਣੋ ਹੈਗੀ ਵੀ ਦੰਦਾਂ 'ਚ ਆ, ਰਿਕਾਰਡ ਪੱਟ ਦੂ, ਚਾਰ ਦੰਦਾਂ 'ਚ ਇਹ, ਤੇ ਬਾਕੀ ਤਿੰਨ ਹੈਗੀਆਂ ਸੱਜਣੋ ਝੋਟੀਆਂ। ਜਾਨਵਰ ਦਿਖਾਵਾਂਗੇ ਚਾਰ, ਕੱਲੇ ਕੱਲੇ ਦੀ ਡਿਟੇਲ ਬਾਈ ਨੂੰ ਪੁੱਛਦੇ ਆ। ਆਜੋ ਕਰਾਉਂਦੇ ਆ ਬਾਈ ਨਾਲ ਗੱਲ, ਆਜੋ ਜੀ। ਹੋਰ ਮਾਦੇ ਕੀ ਹਾਲ ਚਾਲ ਹੈ?
ਠੀਕ ਠਾਕ ਬਾਈ, ਵਧੀਆ ਜੀ, ਵਧੀਆ ਜੀ, ਵਧੀਆ।
ਚੜ੍ਹਦੀ ਕਲਾ?
ਨਜ਼ਾਰੇ ਆ ਬਾਈ।
ਆ ਡੰਡਾ ਕਾੜੀ ਚੱਕ ਰੱਖਿਆ
ਡੰਡਾ ਬਸ ਬਾਈ ਇਹੋ ਜਿਹੀ ਹੈ ਯਾਰ, ਇਹੋ ਜੀ ਜ਼ਿਮੀਦਾਰਾਂ ਵਾਲੀ ਆਪਣੇ ਕੋਲੇ, ਸੋਹ ਪ੍ਰਾਸਤੀ ਵਾਲਾ ਨਹੀਂ ਹੈਗਾ ਆਪਣੇ ਕੋਲੇ, ਇਹ ਦੇਸੀ ਕੰਮ ਵਾਲੀ ਹੈ।
ਹੈ ਜ਼ਿਮੀਦਾਰਾਂ ਵਾਲਾ ਆਈ, ਪੱਕੇ ਵਪਾਰੀਆਂ ਵਾਲੀ ਛੱਡ ਨਹੀਂ ਹੈਗੀ।
ਹਾਂ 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 ਹਾਂ, ਇੱਥੋਂ ਕਰ ਲਓ ਜੀ।
ਇੱਥੋਂ ਕਰ ਲਈਏ ਸ਼ੁਰੂ। ਹਾਂ, ਤੋਰ ਦੇ ਖੋਲ ਕੇ ਨਾਲ ਨਾਲ ਦੀ ਡਿਟੇਲ ਦੱਸ ਦੋ। ਸੂਆ ਕਿਹੜਾ ਬਾਈ ਇਹਦਾ?
ਸੂਆ ਬਾਈ ਇਹ ਭਲੂਣ ਸੂੰਦੀ ਆ ਜੀ, ਠੰਡੀ ਸੀਲ ਬੱਚੀ ਆ ਜੀ।
ਪਹਿਲਾ ਸੂਆ।
ਹਾਂਜੀ ਹਾਂ ਹਾਂ, ਬਹੁਤ ਚੰਗੀ ਆ ਬਾਈ, ਠੰਡੀ ਸੀਲ ਆ ਜੀ।
ਲਬਾਸ ਲਬੂਸ ਬਾਹਲਾ ਭੈੜਾ ਯਾਰ ਪਹਿਲਣ ਦੇ ਹਿਸਾਬ ਨਾਲ ਜੇ ਗੱਲ ਕਰ ਲਈਏ। ਦੰਦਾਂ 'ਚ ਕਿਵੇਂ ਆ ਇਹ?
ਦੰਦਾਂ 'ਚ ਇਹ ਬਾਈ ਦੋ ਦੰਦ ਸਿੱਟ ਕੇ ਚੌਕ ਦੇ ਦੰਦ ਚੱਕੀ ਆ ਜੀ ਹਲੇ।
ਅੱਛਾ, ਚੌਕ ਦੇ ਚੱਕੇ ਨੇ ਹਲੇ, ਮੰਨ ਲਾ ਦੋਏ ਮੰਨ ਲਈਏ।
ਹਾਂਜੀ ਹਾਂਜੀ, ਐ ਮੰਨ ਕੇ ਚੱਲੋ 2.75 ਸਾਲ ਦੀ ਬੱਚੀ ਆ ਜੀ ਹਜੇ ਇਹ।
ਅੱਛਾ, ਲੈ ਸੱਜਣੋ ਦੰਦਾਂ 'ਚ ਤਾਂ ਇਹਨੂੰ ਦੋ ਦੰਦ ਦੇ ਮੰਨ ਲਿਓ, ਕਿਉਂਕਿ ਚੌਕ ਦੇ ਦੰਦ ਬਾਈ ਕਹਿੰਦਾ ਸਿੱਟੇ ਨੇ।
ਹਾਂਜੀ ਹਾਂਜੀ।
ਤੇ ਇੱਥੇ ਤੋਂ ਪ੍ਰਿੰਟ ਪ੍ਰਿੰਟ ਚੈੱਕ ਕਰ ਸਕਦੇ ਹੋ। ਬਾਕੀ ਲੇਵੇ ਲੂਵੇ ਵਾਲੇ ਤਾਂ ਨਾ ਉਹੀ ਗੱਲ ਆ ਵੀ ਚੱਬੇ ਕੱਢੇ ਪਏ ਨੇ। ਜੇ ਮੈਂ ਗੱਲ ਕਰ ਲਾਂ, ਆਰਡਰ ਵੀ ਸਟਿਚ ਹੈ ਤੇ ਹੈਗਾ ਵੀ ਐਨ ਪੂਰਾ ਟੌਪ ਕੁਆਲਿਟੀ ਦਾ ਸੱਜਣੋ। ਜੇ ਗੱਲਬਾਤ ਕਰ ਲਈਏ, ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ। ਆਰਡਰ ਜਿੰਨਾ ਅੱਗੇ ਦਾ ਨਾ ਓਨੀ ਆਰਡਰ ਇਹਦਾ ਪਿੱਛੇ ਦਾ ਜੇ ਗੱਲ ਕਰ ਲਈਏ, ਤੇ ਹੈਗਾ ਵੀ ਪੂਰਾ ਚੌੜਾ ਆਰਡਰ ਆ। ਤੇ ਉੱਤੋਂ ਵੀ ਯਾਰ ਬੱਛੀ ਦਾ ਕੋਈ ਲੇਖਾ ਨਹੀਂ, ਚੱਲਣ ਵਾਲਾ ਵੀ ਗਰਮੀ ਵਾਲਾ ਤੋਹਫਾ, ਤੇ ਦੁੱਧ ਵੀ ਯਾਰ ਮੇਰੇ ਹਿਸਾਬ ਨਾਲ ਇਹ ਚੰਗਾ ਪਾਊਗੀ ਵਧੀਆ। ਮਾਰੇ ਦੁੱਧ ਕਿੰਨਾ ਕੁ ਪਾ ਦੂ ਤੇਰੇ ਤਜਰਬੇ ਨਾਲ ਇਹ?
ਦੁੱਧ ਬਾਈ ਇਹ ਭਲੂਣ ਨੇ 30 ਤੋਂ ਪਲੱਸ ਪਾਊਗੀ ਜੀ। ਐ ਮੰਨ ਕੇ ਚਲੋ ਥਣਾ ਦਾ ਗੈਪ ਦੇਖੋ, ਚਾਰ ਸਪਰੋਂ ਮੂਹਰਲੀ ਗੱਡੀ ਦਾ ਗਿੱਠ ਗਿੱਠ ਤੇ ਆ ਜੀ।
ਹਾਂ, 30 ਤੋਂ ਪਲੱਸ ਪਾਉਣਾ ਚਾਹੀਦਾ। ਹਾਂ
ਐਸ ਰੋਡ ਤੇ ਨਾਪ ਲਓ ਚਾਹੇ, ਜਿਹਦਾ ਗੈਪ ਹੋਊ ਉਹੀ ਪਸ਼ੂ ਦੁੱਧ ਕੱਢੂ।
ਹਾਂ, ਤੇ ਉਹੀ ਗੱਲ ਆ, ਲੈ ਇੱਥੇ ਤੋਂ ਸੱਜਣੋਂ ਲੇਵਾ ਵੀ ਦੇਖ ਸਕਦੇ ਹੋ।
ਹਾਂ, ਇੱਕ ਤਾਂ ਪੀੜ੍ਹੀ ਦੇ ਪਾਵੇ ਕਹਿੰਦੇ ਆ, ਮੰਜੇ ਦੇ ਪਾਵੇ ਵਾਲਾ ਕੰਮ ਹੈ ਜੀ ਇਹਦਾ ਦੋਨੇ ਪਾਸੋਂ।
ਤਾਂ ਮੰਜੇ ਦੇ ਪਾਵਿਆਂ ਵਾਲਾ ਸਿਸਟਮ ਹੋਇਆ ਪਿਆ। ਮਾਤਾ ਕਹਿੰਦਾ ਪੀੜੀ ਦੇ ਪਾਵੇ ਵਾਲੇ ਥਣ ਤਾਂ ਲੱਗੇ ਹੁੰਦੇ ਨੇ ਜਾਨਵਰਾਂ ਦੇ, ਇਹਦਾ ਮੰਜੇ ਵਾਲਾ ਸਿਸਟਮ ਹੀ ਆ।
ਹਾਂ,
ਪੈਸੇ ਮਾਦੇ ਕਿੰਨੇ ਲਵਾਂਗੇ ਇਹਦੇ ਫਿਰ?
ਪੈਸੇ ਬਾਈ ਇਹਦੇ ਫੋਨ ਤੇ ਕਰਾਂਗੇ ਜੀ, ਕੋਈ ਜ਼ਿਆਦਾ ਰੇਟ ਨਹੀਂ ਹੋਊ ਆਪਣਾ, ਜਾਇਜ਼ ਜਾਇਜ਼ ਹੀ ਮਾਲ ਦਾ ਰੇਟ ਹੁੰਦਾ ਜੀ।
ਅੱਛਾ, ਹਾਂ, ਰੇਟ ਓਨੀ ਲਵਾਂਗੇ ਜਿੰਨੇ ਰੁਪਏ ਇਹ ਚੀਜ਼ ਉੱਠਦੀ ਆ।
ਹਾਂਜੀ ਹਾਂਜੀ।
ਆ ਲੇਵਾ ਲੂਵਾ ਇੱਕ ਵਾਰੀ ਹੋਰ ਦਿਖਾ ਦੇਣਾ, ਜੀ ਤਾਂ ਕਰਦਾ ਵੀ ਕੈਮਰਾ ਇਸੇ ਦੀ ਖੜਾ ਕੇ ਰੱਖਾਂ ਅੱਜ। ਸੂਆ ਪਹਿਲਾ, ਦੰਦਾਂ ਚਾਰ ਦੰਦ ਆ ਗਈ ਹੈ ਨਾ।
ਹਾਂ, 4 ਸਾਲ ਦਾ ਜਵਾਕ ਜਿੱਦੇ ਨੂੰ ਸੂਣਾ ਨੇ ਲੇਵੇ ਦੇ ਚਾਹੇ ਮਗਰਲੇ ਪਾਸੇ ਕੁਰਸੀ ਵਾਂਗੂ ਬਹਿ ਜੇ।
ਹਾਂ, ਉਹੀ ਗੱਲ ਆ ਵੀ ਆਰਡਰ ਉਡਰ ਚੰਗਾ, ਤੇ ਮੇਨ ਗੱਲ ਆ ਬਾਡੀ ਬੂਡੀ ਦੀ ਵੀ ਚੰਗੀ ਆ।
ਹਾਂ, ਚਾਰ ਸਪੇਰੋਂ ਫਿਟਿੰਗ ਵਾਲਾ।
ਹੁਣ ਆ ਝੋਟੀ ਵੀ ਤੋੜ ਦੇ, ਇਹਦਾ ਕਿਹੜਾ ਸੂਆ?
ਇਹ ਦੂਜਾ ਸੂਆ ਸੂੰਦੀ ਹੈ ਜੀ,
ਇਹ ਸੂੰਦੀ ਆ ਸੱਜਣੋਂ ਦੂਜਾ ਸੂਆ, ਥਣ ਇਹਦਾ ਵੀ ਕੱਲਾ ਕੱਲਾ ਲੱਗਿਆ, ਇਹੀ ਜੀ ਗੱਲ ਨਹੀਂ।
ਇਹ ਮੂੰਹੋਂ 6 ਦੰਦ ਆ ਜੀ ਝੋਟੀ।
ਇਹ 6 ਦੰਦ ਹੈ।
ਹਾਂ ਹਾਂ,
ਆ ਇਹ ਆ ਗਈ ਸੱਜਣੋਂ ਮੂੰਹੋਂ 6 ਦੰਦ ਦੇ, ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ, ਤੇ ਥਣ ਵੀ ਕੱਲਾ ਕੱਲਾ ਲੱਗਿਆ, ਤੇ ਲੱਗਿਆ ਵੀ ਜੇ ਗੱਲ ਕਰ ਲਈਏ ਨਾ ਸੱਜਣੋਂ ਮੁੱਠੀ ਦੀ ਚਬਾਈ ਵਾਲਾ ਥਣ ਲੱਗਿਆ ਇਹਨੂੰ।
ਉੱਤੇ ਬਾਡੀ ਬੂਡੀ ਦੀ ਗੱਲ ਕਰ ਲਈਏ, ਸ਼ੀਸ਼ੇ ਵਾਂਗੂ ਚਮਕਾ ਮਾਰਦੀ ਆ ਨਾ, ਰੰਗ ਰੁੰਗ ਵੀ ਗਹਿਰਾ ਕਾਲਾ ਆ ਗਿਆ ਇਹਦਾ।
ਹਾਂ ਹਾਂ ਬਾਈ, ਹਾਂ ਹਾਂ।
ਇਹਦਾ ਪਹਿਲਣ ਦਾ ਕੀ ਰਿਕਾਰਡ ਆ ਦੱਸਿਆ ਬਾਈ?
ਇਹਨੇ ਪਹਿਲਾਂ ਨੇ ਬਾਈ 12.5 ਕਿਲੋ ਦੁੱਧ ਨਾਪ ਕੇ ਨਾਪਿਆ ਹੋਇਆ ਜੀ ਅਗਲੇ ਦਾ, ਮਾਪ ਕੇ ਕੱਢਿਆ ਹੋਇਆ ਜੀ ਇਹਦਾ।
12.5 ਮਾਪ ਕੇ ਕੱਢਿਆ।
ਝੋਟੀ 14 ਕਿਲੋ ਦੁੱਧ ਕੱਢੂਗੀ ਜੀ ਐਤਕੀ।
ਤਾਂ ਬਾਡੀ ਬੂਡੀ ਵੀ ਚੰਗੀ ਆ ਸੱਜਣੋ, ਤੇ ਆ ਵੀ ਖੜਮੇ ਪੁੱਠੇ ਦੀ ਗਈ। ਜੇ ਮੈਂ ਬੈਕ ਤੋਂ ਗੱਲ ਕਰ ਲਾਂ ਤੇ ਇੱਥੇ ਤੋਂ ਤੁਹਾਨੂੰ ਇਹਦਾ ਲੇਵਾ ਲੂਵਾ ਵੀ ਦਿਖਾ ਦਿੰਦੇ ਆਪਾਂ। ਥਣ ਥਨੋਟ ਵੀ ਚੰਗਾ ਲੱਗਿਆ ਤੇ ਲੱਗਿਆ
ਅਮਰੀਕਨ ਗਾਂ ਵਾਲਾ ਬਾਈ, ਦੋਨੇ ਮਗਰ ਮੂਹਰੇ ਉਹਨੇ ਆ, ਠੰਡੀ ਸੀਲ ਆਇਆ ਨਹੀਂ ਹੈਗਾ। ਅਮਰੀਕਨ ਗਾਂ ਵਾਲਾ ਕੰਮ ਆਈ, ਮੱਝਾਂ ਵਾਂਗੂ ਲੱਤਾਂ ਮਾਰੀ ਜਾਊ।
ਗਾਂ ਵਾਲਾ ਸਿਸਟਮ ਆ ਗਿਆ ਆ।
ਹਾਂ ਹਾਂ
ਥਣ ਪੂਰਾ ਐਂ ਲੱਗਿਆ ਟੌਪ ਕੁਆਲਿਟੀ ਦਾ ਜੇ ਗੱਲ ਕਰ ਲਈਏ।
ਹਾਂ, ਪੂਰੇ ਗੈਪ ਤੇ ਥਣ ਲੱਗਿਆ ਪਿਆ ਜੀ।
ਆ ਇਹਦੇ ਪੈਸੇ ਬਾਈ?
ਇਹਦੇ ਪੈਸੇ ਬਾਈ ਫੋਨ ਤੇ ਕਰਾਂਗੇ, ਸਾਰਾ ਮਾਲ ਜਾਇਜ਼ ਰੇਟ ਦੇ ਵਿੱਚ ਦੇਵਾਂਗੇ ਬਾਈ, ਪਰ ਪੈਸੇ ਫੋਨ ਤੇ ਕਰਾਂਗੇ ਜੀ।
ਠੀਕ ਆ ਗੱਲ। ਦਿਨ ਕਿੰਨੇ ਕੁ ਕੱਢ ਦੂਗੀ ਇਹ?
ਦਿਨ ਇਹ ਕੱਢ ਦੂ ਬਾਈ ਜੀ ਹਜੇ ਹਫਤਾ।
ਇੱਕ ਹਫ਼ਤੇ ਦੀ ਕੱਚੀ ਆ।
ਹਾਂ, ਇੱਕ ਹਫਤੇ ਦੀ ਕੱਚੀ ਹੈ ਜੀ ਝੋਟੀ, ਮਗਰ ਮੂਹਰੇ ਓਨੇ ਲੇਵਾ ਜੀ।
ਹਾਂ, ਹੁਣ ਆ ਜਾ ਅੱਗੇ ਪਿੱਛੇ ਦੇ ਲੇਵੇ ਦੀ ਆ। ਤੇ ਹੁਣ ਆ ਝੋਟੀ ਵੀ ਤੋਰ ਦੇ। ਇਹਦਾ ਕਿਹੜਾ ਸੂਆ ਬਾਈ?
ਇਹਦਾ ਵੀ ਦੂਜਾ ਸੂਆ ਜੀ।
ਉਹ ਕਈ ਸੱਜਣ ਕਮੈਂਟ ਕਰਦੇ ਨੇ ਯਾਰ, ਕਹਿੰਦਾ ਤੀਜੇ ਸੂਏ ਕੋਈ ਮੈਸ ਜਾਂ ਝੋਟੀ ਕਹਿੰਦਾ ਆਪਣਾ ਆ ਗਿਆ, ਗਾਂ ਕਹਿੰਦਾ ਸੂੰਦੀ ਨਹੀਂ ਯਾਰ ਕਹਿੰਦੇ।
ਸੂਦੀ ਤਾਂ ਹੈਗੀ ਆ ਬਾਈ, ਆਪਾਂ ਦੰਦ ਨਾਲ ਦੀ ਨਾਲ ਉਮਰ ਦੇ ਹਿਸਾਬ ਨਾਲ ਹੀ ਸੂ ਨਾ।
ਠੀਕ ਹੈ ਗੱਲ।
ਹਾਂਜੀ ਹਾਂਜੀ, ਜਿੰਨੀ ਉਮਰ ਹੋਊ।
ਹਾਂ, ਲੈ ਚੱਲੋ ਇਹਨੂੰ।
ਆ ਕੱਟੀ ਦੇ ਦੰਦ ਪੱਟ ਲਿਆ ਅਗਲਾ, 6 ਦੰਦ ਕੱਟੀ ਹੈ ਇਹ ਵੀ।
ਅੱਛਾ, ਇਹ ਵੀ 6 ਦੰਦ ਹੈ।
ਹਾਂ, 6 ਦੰਦ ਕੱਟੀ ਹੈ ਜੀ।
ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਵੀ ਐ ਮੰਨ ਕੇ ਚੱਲੋ ਹਫ਼ਤੇ ਤੋਂ 10 ਦਿਨ ਲੈ ਜੂਗੀ ਜੀ।
ਇਹ ਹਫ਼ਤੇ 10 ਦਿਨ ਦੀ ਕੱਚੀ ਆ।
ਹਾਂਜੀ ਹਾਂਜੀ।
ਥਣ ਥਣੋਟ ਇਹਨੂੰ ਵੀ ਚੰਗਾ ਲੱਗਿਆ ਨਾ।
ਮੈਂ ਥਾਂ ਥਨੌਟ ਲੱਗਿਆ, 12 ਕਿਲੋ ਦੁੱਧ ਚਵਾਇਆ ਜੀ ਇਹਦਾ ਭਲੂਣ ਦਾ।
ਲੈ ਇੱਥੇ ਤੋਂ ਸੱਜਣੋ ਲੰਬਾਈ ਲੰਬੂਈ ਦੇਖ ਸਕਦੇ ਹੋ, ਤੇ ਜਿਹੜਾ ਥਣ ਹੈ, ਥਣ ਵੀ ਯਾਰ ਟੌਪ ਕੁਆਲਿਟੀ ਦਾ ਲੱਗਿਆ। ਦਿਨ ਜਿਵੇਂ ਬਾਈ ਨੇ ਦੱਸਿਆ ਵੀ ਹਫਤਾ 10 ਦਿਨ ਹਜੇ ਵੀ ਝੋਟੀ ਕੱਢਦੀ ਆ, ਕੱਚੀਆਂ ਨੇ ਝੋਟੀਆਂ, ਕਿਉਂਕਿ ਇਸ ਫਾਰਮ ਤੋਂ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵੀ ਵਪਾਰੀ ਵੀਰ ਵੀ ਬਾਈ ਤੋਂ ਲਿਜਾ ਕੇ ਮਾਲ ਦਾ ਸੇਲ ਪਰਚੇਜ ਦਾ ਕੰਮ ਕਰਦੇ ਨੇ, ਤਾਂ ਕਰਕੇ ਇੱਥੇ ਜ਼ਿਆਦਾਤਰ ਜਾਨਵਰ ਤੁਹਾਨੂੰ ਸੂਣ ਵਾਲੀ ਮਿਲਣਗੇ। ਲੈ ਇੱਥੇ ਤੋਂ ਥਣ ਥਣੋਟ ਦੇਖ ਸਕਦੇ ਹੋ। ਇਹ ਕਿੰਨਾ ਕੁ ਪਾ ਸਕਦੀ ਐ ਐਤਕੀ ਮਾਦੇ?
ਇਹ ਬਾਈ 13 ਕਿਲੋ ਦੁੱਧ ਦੇਊਗੀ ਜੀ ਕੱਟੀ, ਥੋੜੀ ਜਿਹੀ ਨਾ ਲਿੱਸੇਪਣ ਚ ਰਹਿ ਗਈ।
ਹਾਂ ਹਾਂ, ਉਹ ਬਾਲੀ ਲਿੱਸੀ ਤਾਂ ਲੱਗਦੀ ਵੀ ਨਹੀਂ ਵੈਸੇ।
ਹਾਂ ਹਾਂ, ਤਾਂ ਕਰਕੇ ਵੀ ਇਹਦੇ ਵਜਨ ਵਜੂਦ ਦੇ ਹਿਸਾਬ ਨਾਲ ਕੱਢਦੇ, ਚਾਹੇ 14 ਕੱਢਦੇ, ਆਪਾਂ 13 ਕਿਲੋ ਹੀ ਕਹਾਂਗੇ ਜੀ।
ਇਹ
ਭਲੂਣ ਨੇ 12 ਕਿਲੋ ਦੁੱਧ ਕੱਢਿਆ ਪਿਆ ਜੀ ਇਹਦਾ।
ਰੇਟ ਇਹਦਾ ਵੀ ਫੋਨ ਬਾਲੇ ਤਾਂ ਨਹੀਂ ਕਰਦਾ ਰੇਟ।
ਹਾਂ, ਰੇਟ ਫੋਨ ਤੇ ਕਰਾਂਗੇ ਬਾਈ ਸਾਰੀਆਂ ਦੇ। ਨਾ ਨਾ, ਜਮਾ ਜਾਇਜ਼ ਕਰਾਂਗੇ ਬਾਈ, ਬੰਦਾ ਦੁਬਾਰੇ ਦੁਬਾਰੇ ਵੀ ਆਊਗਾ ਆਪਣੇ ਕੋਲ।
ਆ ਨਗੀਨਾ ਤੋਰਦੇ ਹੁਣ। ਇਹਦਾ ਸੂਆ ਮੈਨੂੰ ਪਹਿਲਾਂ ਲੱਗਦਾ,
ਇਹ ਭਲੂਣ ਕੱਟੀ ਸੂੰਦੀ ਹੈ ਜੀ, 4 ਦੰਦ ਆ ਜੀ ਇਹ।
ਮੂੰਹੋਂ ਚਾਰ ਦੰਦ ਹੈ।
ਹਾਂਜੀ, ਮੂੰਹੋਂ 4 ਦੰਦ ਆ ਜੀ।
ਜਾਨਵਰ ਜੇ ਗੱਲ ਕਰ ਲਈਏ, ਚਾਰੀ ਦੰਦਾਂ 'ਚ ਨੇ ਅੱਜ ਜਾਨਵਰ ਸੱਜਣੋ, ਚਾਰੇ ਦੰਦਾਂ 'ਚ ਨੇ।
ਹਾਂ, ਚਾਰੇ ਦੰਦਾਂ ਚ ਨੇ ਜੀ ਜਾਨਵਰ।
ਇਹਦੀ ਜੇ ਆਪਾਂ ਗੱਲ ਕਰ ਲਈਏ, ਇਹ ਬਿਊਟੀ 'ਚ ਵੀ ਆਉਂਦੀ ਆ ਨਾਲ ਨਾਲ। ਜੇ ਗੱਲ ਕਰ ਲਈਏ, ਆ ਡਰਦੀ ਆ ਥੋੜਾ ਜਿਹਾ, ਡੰਡਾ ਧਰਦੇ ਐ ਦੀ ਘੁਮਾ ਲਾ। ਹਾਂ, ਡੰਡੇ ਕਰਕੇ ਡਰਦੀ ਆ। ਲੈ ਚੱਲ ਇਹਨੂੰ ਬਾਹਰ। ਤੇ ਇਹ ਸੂੰਦੀ ਆ ਸੱਜਣੋ ਪਹਿਲਾ ਸੂਆ, ਦਿਨ ਕਿੰਨੇ ਕ ਕੱਢਦੀ ਆ?
ਦਿਨ ਇਹਦੇ ਬਾਈ 10 ਬਾਕੀ ਆ ਜੀ ਅੱਜ।
ਇਹਦੇ ਵੀ 10 ਦਿਨ ਬਾਕੀ ਆ।
ਹਾਂਜੀ ਹਾਂਜੀ ਹਾਂਜੀ, ਇਹਦੇ 11 ਤਰੀਕ ਨੂੰ ਦਿਨ ਪੂਰੇ ਹੋਣੇ ਆ ਬਾਈ।
ਆ ਇਹ ਸ਼ਕੀਨ ਸ਼ਕੂਨ ਵਾਲੀ ਆ ਗਈ ਜੇ ਗੱਲ ਕਰ ਲਈਏ। ਆ ਇਹਦੀ ਸਿੰਗ ਸੁੰਗ ਦੀ ਕੁਆਲਿਟੀ ਬਿਲਕੁਲ ਕੁੰਡੇ ਸਿੰਗਾਂ ਚ ਆ ਗਈ ਜੇ ਗੱਲਬਾਤ ਕਰ ਲਈਏ।
ਹਾਂਜੀ ਹਾਂਜੀ
ਇਹ ਚਾਰ ਦੰਦ ਆ ਬਾਈ?
ਇਹ ਚਾਰ ਦੰਦ ਆ ਜੀ ਮੂੰਹੋਂ ਕੱਟੀ।
ਇਹ ਹੈਗੀ ਆ ਸੱਜਣੋ ਚਾਰ ਦੰਦ। ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ ਤੇ ਲੇਵਾ ਲੂਵਾ ਚੈੱਕ ਕਰ ਸਕਦੇ ਹੋ, ਕਿਉਂਕਿ ਹਲੇ ਤਿਆਰੀ ਲੱਗ ਗਈ ਝੋਟੀ ਕਰਨ, ਹਫਤਾ 10 ਦਿਨ ਇਹ ਵੀ ਕੱਢ ਦੂਗੀ ਇਹ।
ਸ਼ਹਿਦ ਵਾਂਗੂ ਬੂੰਦ ਬੂੰਦ ਆਉਂਦੀ ਆ ਬਾਈ ਪੱਟ ਕੇ ਜੀ ਹਲੇ।
ਅੱਛਾ,
ਹਾਂ, ਲੇਟ ਲੇਟ ਕੇ ਸੂਣਾ ਝੋਟੀ ਨੇ।
ਆ ਲੇਵਾ ਚੰਗਾ ਬਣਾਊ ਤੇ ਰੱਖੂ ਵੀ ਸਟਿਚ ਆਰਡਰ ਹਨਾ, ਆਰਡਰ ਵੀ ਸਟਿਚ ਰੱਖੂਗੀ।
ਹਾਂਜੀ ਹਾਂਜੀ।
ਤੇ ਸੱਜਣੋ ਜਿਹੜਾ ਥਣ ਹੈ, ਥਣ ਥਣੋਟ ਵੀ ਯਾਰ ਇਹ ਵੀ ਮੁੱਠੀ ਵਾਲਾ ਥਣ ਬਣਾਊ ਕੱਲਾ ਕੱਲਾ।
ਛੱਲੀ ਦੇ ਗੁੱਲ ਵਰਗਾ ਥਣ ਕੱਢਣਾ ਜੀ ਇਹਨੇ, ਗੁੱਲੇ ਵਾਲਾ।
ਹਾਂ, ਇੱਕ ਵਾਰੀ ਫੇਸ ਕੁਆਲਿਟੀ ਦਿਖਾ ਦਈਏ ਇਹਦੀ, ਐਨ ਕਰਦੇ ਮਾੜੀ।
ਹਾਂਜੀ,
ਹਾਂ, ਫੇਸ ਕੁਆਲਿਟੀ ਤੇ ਮਰਵਾ ਦੇ ਕੈਮਰਾ ਇੱਕ ਵਾਰੀ। ਤੇ ਬਾਡੀ ਬੂਡੀ ਤੇ ਇਹਦੀ ਲਾਜਵਾਬ ਹੀ ਆ, ਕਿਉਂਕਿ ਸਿੰਗ ਸੁੰਗ ਆ, ਸਿੰਗ ਸੁੰਗ ਦਿਖਾ ਦੇ ਇੱਧਰ ਤੋਂ। ਬਾ ਕੋਈ ਗੱਲ ਨਹੀਂ, ਕੋਈ ਸਿੰਗ ਸੁੰਗ ਆ ਗਈ ਸੱਜਣੋ ਬਿਲਕੁਲ ਕੁੰਡੇ ਸਿੰਗਾਂ 'ਚ। ਤੇ ਹੁਣ ਦਿਖਾਊਗੀ ਪਿਆਰ ਨਾਲ ਇੱਥੇ। ਹਾਂ, ਸਿੰਗ ਸੁੰਗ ਰਿੰਗ ਸਿੰਗ ਆ ਗਿਆ, ਥਣ ਥਣੋਟ ਵੀ ਚੰਗਾ। ਤੇ ਉੱਤੋਂ ਜੇ ਇਹਦੇ ਪਿੱਠ ਪੁੜੇ ਦੀ ਬਣਾਵਟ ਦੀ ਗੱਲ ਕਰ ਲਈਏ, ਉਹ ਵੀ ਲਾਜਵਾਬ ਆ ਬਾਈ। ਇਹਦੇ ਪੈਸੇ ਫਿਰ
ਸਭ ਫੋਨ ਤੇ ਕਰਾਂਗੇ ਬਾਈ ਪੈਸੇ ਸਭ ਦੇ ਫੋਨ, ਜਮੀ ਨਹੀਂ, ਜਾਇਜ਼ ਜਾਇਜ਼ ਮੁੱਲ ਕਰਾਂਗੇ ਬਾਈ ਯਾਰ।
ਜ਼ਿਆਦੇ ਤਾਂ ਨਹੀਂ ਕਰਦੇ ਫੋਨ ਤੇ? ਹਾਂ, ਨੰਬਰ ਬੋਲ ਦਿਓ ਜੀ ਆਪਣਾ।
ਨੰਬਰ 9948 ਬਾਈ 10197 ਜੀ।
ਆਹ ਨਗੀਨਾ ਕੇਰਾ ਹੋਰ ਤੋਰ, ਆਹ ਵੱਛੀ ਕੇਰਾ ਹੋਰ ਦਿਖਾ ਦੇ ਤੋਰ ਕੇ। ਇਹ ਵੀ ਦੰਦਾਂ 'ਚ ਹੀ ਆ ਬਾਈ?
ਹਾਂ, ਦੰਦਾਂ ਚ ਆ ਜੀ ਇਹ।
ਇਹ ਚਾਰ ਦੰਦ ਸੀ ਹਨਾ,
ਹਾਂਜੀ ਹਾਂ, ਚੌਕ ਦੇ ਦੰਦ ਚੱਕੇ ਆ ਜੀ ਇਹ ਜੀ।
ਇਹਨੇ ਚੌਕ ਦੇ ਚੱਕੇ ਨੇ। ਇਹਨੂੰ ਤੁਸੀਂ ਚਾਰ ਮੰਨ ਲਿਓ, ਇਹਨੂੰ ਤੁਸੀਂ ਸੱਜਣੋਂ ਦੋ ਮੰਨ ਲਿਓ। ਆ ਗਈ ਥੋੜੇ ਜਿਹੇ ਕ੍ਰਾਸ ਪੰਚ ਹੀ ਹਨਾ।
ਹਾਂਜੀ ਹਾਂਜੀ, ਗਰਮੀ ਵਾਲਾ ਤੋਹਫਾ ਹੀ ਆ।
ਆ ਤੋਹਫਾ ਕਰਤੀ ਜਮਾਂ ਦਾ। ਇੱਥੇ ਤੋਂ ਅਗਲੇ ਬੰਨੇ ਆਰਡਰ ਉਡਰ ਚੈੱਕ ਕਰ ਸਕਦੇ ਹੋ ਤੇ ਬੈਕ ਤੋਂ ਲੇਵਾ ਲੂਵਾ ਦੇਖ। ਇਹਦਾ ਕੰਮ ਤਾਂ ਉਹੀ ਹੈ ਜਿਵੇਂ ਕਹਿਣਾ ਹੁੰਦਾ ਤੁਹਾਨੂੰ ਮੈਂ ਪਹਿਲਵਾਨਾਂ ਵਾਲਾ, ਪਹਿਲਵਾਨਾਂ ਵਾਂਗੂ ਤੁਰਦੀ ਹੈ ਵੱਛੀ ਫਸ ਫਸ ਕੇ। ਤੇ ਸੂਆ ਸੂੰਦੀ ਆ ਇਹ ਸੱਜਣੋਂ ਪਹਿਲਾਂ। ਕੋਈ ਇਹਨੂੰ ਅਜੇ ਕਿਤੇ ਸਮਝ ਲਓ ਵੀ ਸੂਈ ਹੋਈ ਆ ਜਾਂ ਕੋਈ ਬਾਜ਼ਾਰ ਛੱਡਤਾ, ਕਿਉਂਕਿ ਇਹਨੇ ਸੂਣਾ ਤੇ ਸੂਣਾ ਵੀ ਪਹਿਲੀ ਵਾਰ ਹੈ। ਸੂ ਕੇ ਯਾਰ ਇਹਨੇ ਬਣਨਾ ਤਕੜੀ ਆਈਟਮ। ਜਿਹੜੇ ਸੱਜਣ ਨੇ ਬਰੀਡਿੰਗ ਤੇ ਕੰਮ ਕਰਨਾ ਉਹ ਵੀ ਇਹਨੂੰ ਲਿਜਾ ਸਕਦਾ। ਇਹਨੂੰ ਕੋਈ ਯਾਰ ਡੈਰੀ ਵਾਲਾ, ਫਾਰਮ ਵਾਲਾ, ਹਰੇਕ ਸੱਜਣ ਦੇ ਮਤਲਬ ਦੀ ਝੋਟੀ ਆ ਆਪਣਾ, ਸੌਰੀ, ਹਰੇਕ ਸੱਜਣ ਦੇ ਮਤਲਬ ਦੀ ਇਹ ਵੱਛੀ ਆ ਜੀ। ਆਪਾਂ ਗੱਲਬਾਤ ਕਰ ਲਈਏ ਤਾਂ ਨੰਬਰ ਸੱਜਣੋ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ, ਸਕਰੀਨ ਤੇ ਨੰਬਰ ਚੱਲੂਗਾ ਬਾਈ ਦਾ। ਇਹਨਾਂ ਚਾਰੇ ਜਾਨਵਰਾਂ ਚੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਪਿੰਡ ਹੈਗਾ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ।
ਤੇ ਬਾਕੀ ਕਮੈਂਟ ਕਰਕੇ ਦੱਸਿਓ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ। ਧੰਨਵਾਦ ਜੀ।